ਹਾਂਜੀ, ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਸਾਰੇ ਵੀਰਾਂ ਦਾ ਆਪਣੇ YouTube channel ਤੇ। ਅੱਜ ਆਪਾਂ ਫੇਰ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਟਰਾਲਾ ਸਾਈਜ਼ 16 7, ਮੱਛੀ ਹੁੱਕ 'ਚ ਆ, 10 ਦੀ ਚੈਸੀ ਆ, 10 ਦਾ ਗਾਟਾ, ਹੁੱਕ 4 ਇੰਚੀ। ਅਗਲੀ ਸਾਈਡ ਤੋਂ ਵੇਖ ਸਕਦੇ ਜੀ, 3 ਫੁੱਟ ਵਿੱਡ ਆ, ਪਲਾਜ਼ਮਾ ਜਾਲੀ ਲੱਗੀ ਆ, ਤਰਪਾਲ ਪਾਉਣ ਨੂੰ ਉੱਤੇ ਡੰਡਾ ਲੱਗਾ, ਵਿਚਕਾਈ ਸਪੋਰਟ ਵੀ ਆ। ਇਸ ਸਾਈਡ ਤੋਂ ਵੇਖ ਸਕਦੇ ਜੀ, ਪੂਰਾ ਫੁੱਲ ਹੈਵੀ ਟਰਾਲਾ, ਪੂਰਾ ਮੋਡੀਫਾਈ, 50 ਪੈਸੇ ਟਾਇਰ MRF ਦੇ ਪੱਕੇ ਬੇਦਾਗ। ਸੇਲ ਦਾ ਲੋਹਾ, ਪੇਂਟ ਬਹੁਤ ਸੋਹਣਾ, 10 ਨਟੀ ਹੱਬ, ਪਲਾਜ਼ਮਾ ਵਿੱਡ, ਲਾਈਟਾਂ ਲੱਗੀਆਂ ਜੀ, ਮੈਟ ਲੱਗੇ ਆ, ਰੱਸਾ ਕੱਸਣ ਵਾਲੇ ਪੱਤੀਆਂ ਲੱਗੀਆਂ, ਸੰਗਲ ਵੀ ਲੱਗੇ ਆ ਤੇ ਕੁੰਡੇ ਵੀ ਲੱਗੇ ਆ। ਬੈਕ ਸਾਈਡ ਤੋਂ ਵੇਖ ਸਕਦੇ ਜੀ। ਇਸ ਸਾਈਡ ਤੋਂ ਵੇਖ ਸਕਦੇ ਜੀ। ਮੰਜਾ ਲੱਗਾ ਵਾ ਜੀ, ਲਾਈਟਾਂ ਲੱਗੀਆਂ, ਥੱਲੇ ਕੈਂਚੀ ਲੱਗੀ ਆ। ਪੂਰਾ ਹੈਵੀ ਵੇਟ ਆ ਟਰਾਲਾ, ਪੂਰਾ ਫੁੱਲ ਮੋਡੀਫਾਈ। ਏਰੀਆ ਆਪਣਾ ਤਰਨਤਾਰਨ, ਰੇਲ ਦਾ ਹਿੱਸਾ, 10 ਨਟੀ ਹੱਬ, 10 ਦੀ ਚੈਸੀ। ਲੰਬਾ ਗਾਟਾ ਪੂਰਾ। 10 ਦੀ ਚੈਸੀ ਹੈ ਜੀ, ਲਾਈਟਾਂ ਸ਼ਾਈਟਾਂ ਲੱਗੀਆਂ ਵਾ। ਥੱਲੇ ਟਾਇਰਾਂ ਟੂਰਾਂ ਭਰੇ ਨੇ। ਪੱਕੇ ਟਾਇਰ ਆ ਜੀ। ਏਰੀਆ ਆਪਣਾ ਤਰਨਤਾਰਨ, ਰੇਟ ਇਹਦਾ 2,70,000, ਬਾਕੀ ਮੌਕੇ ਤੇ ਮਾਣ ਤਾਨ ਕੀਤਾ ਜਾਊਗਾ। ਫੋਨ ਨੰਬਰ 9501599899 ਤੇ ਕਾਲ ਕਰਕੇ ਖਰੀਦ ਸਕਦੇ ਜੀ। 50 ਪੈਸੇ ਟਾਇਰ MRF ਦੇ ਪੱਕੇ ਬੇਦਾਗ, 10 ਨਟੀ ਹੱਬ, 10 ਦੀ ਚੈਸੀ, ਪੂਰਾ ਫੁੱਲ ਹੈਵੀ ਟਰਾਲਾ। ਫੋਨ ਨੰਬਰ ਇੱਕ ਵਾਰ ਫੇਰ ਬੋਲ ਦਿੰਦੇ, 9501599899 ਤੇ ਕਾਲ ਕਰਕੇ ਖਰੀਦ ਸਕਦੇ ਜੀ। ਏਰੀਆ ਤਰਨਤਾਰਨ, ਪੂਰਾ ਫੁੱਲ ਮੋਡੀਫਾਈ, ਪੂਰਾ ਹੈਵੀ ਵੇਟ ਟਰਾਲਾ। ਇਸ ਸਾਈਡ ਤੋਂ ਵੇਖ ਸਕਦੇ ਜੀ ਫੇਰ, ਮੰਜਾ ਲੱਗਾ, ਲਾਈਟਾਂ ਸ਼ਾਈਟਾਂ ਲੱਗੀਆਂ, ਪੂਰਾ ਹੈਵੀ, 3 ਫੁੱਟ ਵਿੱਡ, ਜਾਲੀ ਲੱਗੀ। ਹੋਰ ਇਦਾਂ ਦੀਆਂ ਵੀਡੀਓ ਵੇਖਣ ਨੂੰ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।